ਕਿਸੇ ਦੀ ਮੱਝ ਦੁੱਧ ਘੱਟ ਦਿੰਦੀ ਆ ਜਾਂ ਦੁੱਧ ਲਾਉਂਦੀ ਨਹੀਂ ਹਨਾ, ਟੀਕਾ ਲਾਉਣਾ ਪੈਂਦਾ, ਤਾਂ ਤੁਸੀਂ ਇੱਕ ਵਾਰੀ ਆਹ ਚੀਜ਼ ਵਰਤ ਕੇ ਦੇਖ ਲਿਓ। ਬਾਈ ਆਪਣੀ ਮੱਝ ਕੱਟਾ ਭੁੱਲ ਗਈ ਸੀ ਯਾਰ, ਤਾਂ ਮੈਂ ਆਹ ਪ੍ਰੋਡਕਟ ਬਾਰੇ ਰੀਲਾਂ ਦੇਖੀਆਂ ਸੀ ਪਹਿਲਾਂ ਬਾਈਆਂ ਦੀਆਂ, ਤੇ ਮੈਂ ਕਈ ਕਿਸਾਨ ਭਰਾਵਾਂ ਨਾਲ ਫੋਨ ਤੇ ਵੀ ਗੱਲ ਕੀਤੀ ਸੀ ਵੀ ਇਹਦਾ ਰਿਜ਼ਲਟ ਕਿਵੇਂ ਆ। ਆਪਾਂ ਪਹਿਲਾਂ ਹੋਰ ਚੀਜ਼ ਪਾ ਕੇ ਦੇਖਿਆ ਬਾਈ, ਉਹਦਾ ਰਿਜ਼ਲਟ ਮਿਲਿਆ ਨਹੀਂ। ਬਾਈ ਆਹ ਮੰਗਾਇਆ ਸੀ ਆਪਾਂ ਬਿਟਨੀ ਮਿਲਕ ਜੀਲਡਰ, ਤੇ ਇਹਦਾ ਬਈ ਰਿਜ਼ਲਟ ਬਹੁਤ ਵਧੀਆ। ਮੈਂ ਜਿੰਨੇ ਨਾਲ ਗੱਲ ਕੀਤੀ ਆ ਬਾਈ, ਤਾਂ ਉਹਨਾਂ ਨੇ ਇਹੀ ਕਿਹਾ ਵੀ ਸਾਡੀ ਮੱਝ ਟਾਈਮ ਨਾਲ ਮਿਲਣ ਲੱਗ ਗਈ ਤੇ ਦੁੱਧ ਵੀ ਸਹੀ ਢੰਗ ਨਾਲ ਲਾਉਣ ਲੱਗ ਗਈ। ਬਾਈ ਇਹ ਹੋਰ ਕੀ ਕੀ ਕੰਮ ਕਰਦਾ?
ਇਹ ਆਪਣਾ ਜਿਹੜਾ ਵੈਟ ਐਨੀ ਮਿਲਕ ਜੀਲਡਰ ਹੈ, ਇਹ ਦੁੱਧ ਵਧਾਉਣ 'ਚ ਸਹਾਇਤਾ ਕਰਦਾ।
ਹੂੰ
ਪਸ਼ੂ ਕਿਸੇ ਵੀ ਕਾਰਨ ਜਿਹੜੀ ਸਟ੍ਰੈਸ ਤੁਸੀਂ ਮੰਨਦੇ ਹੋ ਕਿ ਜਿੱਦਾਂ ਕਈ ਵਾਰ ਬੱਚਾ ਕੱਟਾ ਭੁੱਲ ਜਾਂਦੀ ਹੈ ਜਾਂ ਮਰ ਜਾਂਦਾ ਬੱਚਾ ਕੱਟਾ, ਜਾਂ ਗਰਮੀ ਦੇ ਕਾਰਨ ਦੁੱਧ ਘਟ ਗਿਆ, ਜਾਂ ਜਦੋਂ ਬਿਮਾਰੀ ਹੁੰਦੀ ਹੈ, ਬਿਮਾਰੀ ਤੋਂ ਬਾਅਦ ਆਪਣੇ ਪ੍ਰੋਪਰ ਬੁਖਾਰ ਹੋਣ ਤੋਂ ਬਾਅਦ ਦੁੱਧ ਤੇ ਨਹੀਂ ਆਉਂਦੀ, ਤੇ ਹਰ ਕੇਸ 'ਚ ਕੰਮ ਕਰਦਾ ਹੈ।
ਹੂੰ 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 ਹੂੰ
ਚਾਹੇ ਤੁਸੀਂ ਪਸ਼ੂ ਇੱਕ ਥਾਂ ਤੋਂ ਦੂਜੀ ਥਾਂ ਹੀ ਲੈ ਕੇ ਜਾਂਦੇ ਤੇ ਉੱਥੇ ਜਾ ਕੇ ਦੁੱਧ ਪ੍ਰੋਪਰ ਨਹੀਂ ਦਿੰਦਾ, ਤੇ ਇਹ ਪੂਰਾ ਦੁੱਧ ਕਰਨ ਦੀ ਆਪਣੀ ਕੁਆਲਿਟੀ ਰੱਖਦਾ ਹੈ।
ਨਹੀਂ ਦਿੰਦਾ ਨਾ। ਹੂੰ
ਚਾਹੇ ਕੋਈ ਵੀਹ ਲੀਟਰ ਵਾਲੀ ਗਾਂ ਜਾਂ ਮੱਝ ਹੈ, ਮੰਨ ਲਓ ਕਿ ਉਹ ਪੰਜ ਲੀਟਰ ਦਿੰਦੀ ਪਈ ਹੈ, ਤੇ ਇਹਦੇ 'ਚ ਇੰਨੇ ਵਧੀਆ ਗੁਣ ਹੈਗੇ ਨੇ, ਇਹਦੀ ਜਿਹੜੀ ਕੰਪੋਜੀਸ਼ਨ ਹੈ ਉਹਦੇ ਨਾਲ ਇਹ ਆਪਣਾ ਵੀਹ ਲੀਟਰ ਦੁੱਧ ਵੀ ਪੂਰਾ ਕਰ ਦੂਗਾ। ਬਾਕੀ ਨਾਲ ਮੈਂ ਤੁਹਾਨੂੰ ਇਹ ਦੱਸਦਾ ਕਿ ਜਿੱਦਾਂ ਆਪਾਂ ਟੀਕਾ ਲਾ ਕੇ ਦੁੱਧ ਚੋਂਦੇ ਆ, ਉਸ ਗੱਲ 'ਚ ਵੀ ਜਦੋਂ ਤੁਸੀਂ ਇਹ ਪਾਣਾ ਸ਼ੁਰੂ ਕਰਤਾ, ਤੁਹਾਨੂੰ ਤਿੰਨ ਚਾਰ ਦਿਨਾਂ 'ਚ ਰਿਜ਼ਲਟ ਮਿਲਣਗੇ ਕਿ ਪਸ਼ੂ ਨੂੰ ਟੀਕਾ ਲਾਉਣ ਦੀ ਲੋੜ ਨਹੀਂ।
ਹੂੰ
ਇਹ ਦੇਣਾ ਅਸੀਂ ਸੌ ਐਮ ਐਲ ਸ਼ਾਮ ਨੂੰ ਦੇ ਦਿਓ, ਸੌ ਐਮ ਐਲ ਸਵੇਰੇ ਦੇ ਦਿਓ।
ਠੀਕ ਹੈ, ਸਵੇਰੇ।
ਹਾਂਜੀ, ਇਹ ਨਾਲ ਆਪਣਾ ਇੱਕ ਹੋਰ ਪ੍ਰੋਡਕਟ ਆਉਂਦਾ ਵੈਟ ਐਨੀ ਐਚ, ਠੀਕ ਹੈ।
ਤੇ ਆਹ ਕੀ ਚੀਜ਼ ਆ ਬਾਈ? ਹੂੰ
ਇਹ ਲੇਵੇ ਦੇ ਵਿਕਾਸ ਵਾਸਤੇ ਹੈ।
ਇਹ ਲੇਵਾ।
ਜੇ ਮਤਲਬ ਲੇਵੇ ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਪਸ਼ੂ ਸੂਣ ਵਾਲਾ ਹੁੰਦਾ ਉਦੋਂ ਇਹ ਦੇਣਾ ਸ਼ੁਰੂ ਕਰ ਦਈਏ ਇੱਕ ਮਹੀਨਾ ਪਹਿਲੇ, ਇੱਕ ਲੀਟਰ ਦੀ ਪੈਕਿੰਗ ਹੈ, ਵੀਹ ਤੋਂ ਤੀਹ ਐਮ ਐਲ ਦੇਣਾ ਹੈ, ਚਾਲੀ ਪੰਜਾਹ ਦਿਨ ਚੱਲੂਗਾ।
ਹੂੰ ਹੂੰ ਹੂੰ
ਚਾਲੀ ਪੰਜਾਹ ਦਿਨਾਂ 'ਚ ਉਹ ਲੇਵਾ ਚੰਗਾ ਬਣਾ ਜੂ, ਥਣ ਚੰਗੇ ਕਰ ਜੂ, ਠੀਕ ਹੈ। ਛੋਟੇ ਵੱਡੇ ਥਣ ਜਿਹੜੇ ਆ ਉਹ ਨਹੀਂ ਰਹਿਣਗੇ, ਜੇਰ ਜੂਰ ਆਰਾਮ ਨਾਲ ਪੈ ਜੂ ਸੂਣ ਦੇ ਟਾਈਮ, ਤੇ ਸਾਰੇ ਥਣਾਂ 'ਚ ਦੁੱਧ ਇੱਕੋ ਜਿਹਾ ਆਊ। ਜੇ ਥਣ ਕੋਈ ਛੋਟਾ ਵੱਡਾ ਹੈ ਉਹਨੂੰ ਵੀ ਇਹ ਪੂਰਾ ਕਰ।
ਜੇ ਕਿਸੇ ਦੀ ਮੱਝ ਦੁੱਧ ਘੱਟ ਦਿੰਦੀ ਆ ਜਾਂ ਦੁੱਧ ਲਾਉਂਦੀ ਨਹੀਂ ਹਨਾ, ਟੀਕਾ ਲਾਉਣਾ ਪੈਂਦਾ, ਤਾਂ ਤੁਸੀਂ ਇੱਕ ਵਾਰੀ ਆਹ ਚੀਜ਼ ਵਰਤ ਕੇ ਦੇਖ ਲਿਓ। ਤੇ ਬਾਕੀ ਗੱਲ ਤੁਹਾਨੂੰ ਬਾਈ ਨੇ ਸਾਰੀ ਸਮਝਾਤੀ ਵੀ ਕਿਵੇਂ ਪਾਉਣਾ ਤੇ ਇਹ ਕੀ ਕੀ ਕੰਮ ਕਰਦਾਗਾ। ਤੇ ਬਾਈ ਲੋਕੇਸ਼ਨ ਕੀ ਹੈ ਜੀ ਆਪਣੀ, ਜੇ ਕਿਸੇ ਨੇ ਮੰਗਾਉਣਾ ਹੋਵੇ ਤਾਂ ਕਿਵੇਂ ਮੰਗਵਾ ਸਕਦਾ ਇਹ?
ਦੇਖੋ, ਅਸੀਂ ਹੈਗੇ ਜਗਰਾਉਂ ਤੋਂ, ਬਾਕੀ ਸਾਰੇ ਮੈਡੀਕਲਾਂ ਤੇ ਹੌਲੀ ਹੌਲੀ ਉਪਲਬਧ ਤਾਂ ਹੋ ਹੀ ਜਾਊਗਾ।
ਹੂੰ ਠੀਕ ਹੈ ਜੀ,
ਸਾਡਾ ਜਿਹੜਾ ਡਿਸਟ੍ਰੀਬਿਊਟਰ ਹੈ ਉਹ ਹੈ ਅਰੁਣ ਮੈਡੀਸਨ ਚੈਂਬਰ ਲੁਧਿਆਣਾ, ਠੀਕ ਹੈ।
ਲੁਧਿਆਣਾ।
ਪਰ ਜੇ ਕਿਸੇ ਨੂੰ ਇੱਕ ਜਾਂ ਦੋ ਪੀਸ ਦੀ ਫਿਲਹਾਲ ਲੋੜ ਪੈਂਦੀ ਹੈ, ਅਵੇਲੇਬਿਲਟੀ ਦੀ ਹਲੇ ਸਾਰੇ ਕਿਤੇ ਅਵੇਲੇਬਿਲਟੀ ਨਹੀਂ ਹੋਈ, ਪਰ ਆਉਣ ਵਾਲੇ ਟਾਈਮ 'ਚ ਹੋ ਜਾਊਗੀ, ਤੇ ਉਹਨੂੰ ਅਸੀਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰ ਲਵੇ, ਉਹਨਾਂ ਨੂੰ ਅਸੀਂ ਕੋਰੀਅਰ ਕਰ ਦਿੰਦੇ ਹਾਂ ਜਾਂ ਥਰੂ ਸਪੀਡ ਪੋਸਟ ਅਸੀਂ ਉਹਨਾਂ ਦੇ ਘਰ ਤੱਕ ਪਹੁੰਚਾ ਦਿੰਦੇ ਹਾਂ।
ਹੂੰ ਹੂੰ ਠੀਕ ਹੈ, ਕਿੰਨੇ ਦਿਨਾਂ 'ਚ ਪਹੁੰਚ ਜਾਂਦਾ ਬਾਈ?
ਦੇਖੋ, ਜੇ ਪੰਜਾਬ ਪੰਜਾਬ ਦੀ ਹੈ ਤਾਂ ਆਪਾਂ ਦੋ ਤੋਂ ਤਿੰਨ ਦਿਨ ਕਹਿ ਸਕਦੇ ਹਾਂ, ਜੇ ਪੰਜਾਬ ਤੋਂ ਬਾਹਰ ਦੀ ਗੱਲ ਹੈ ਤਾਂ ਚਾਰ ਤੋਂ ਪੰਜ ਦਿਨ 'ਚ ਘਰੇ ਪਹੁੰਚ ਜਾਂਦਾ ਹੈ।
ਹੂੰ ਠੀਕ ਹੈ। ਲਓ ਬਾਈ ਵਰਤ ਕੇ ਜ਼ਰੂਰ ਦੇਖਿਓ, ਤੇ ਆਪਾਂ ਵੀ ਆਪਣੀ ਮੱਝ ਤੇ ਇਹ ਵਰਤਣਾਗਾ, ਤਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਚੱਲਾਂਗੇ ਵੀ ਰਿਜ਼ਲਟ ਇਹਦਾ ਕਿਵੇਂ ਆ। ਬਾਕੀ ਆਪਾਂ ਇੱਕ ਦੋ ਦਿਨ ਵਰਤਿਆ ਵੀ ਆ ਤਾਂ ਰਿਜ਼ਲਟ ਦਾ ਵੀ ਪਤਾ ਲੱਗ ਗਿਆ, ਤਾਂ ਹੀ ਆਪਾਂ ਇਹ ਮੰਗਾਇਆ ਗਾ। ਧੰਨਵਾਦ ਜੀ।